ਇੱਕ ਪ੍ਰਧਾਨ ਜੀ, ਤੁਸੀਂ ਵੀ ਕਰਾ ਲਓ, ਇੱਧਰ ਖੜ ਕੇ ਕਰਾ ਲਓ, ਕਈ ਵਾਰੀ ਗਾਹਾਂ ਭੇਜਣੀਆਂ ਹੁੰਦੀਆਂ ਨੇ।
ਕੋਈ ਗੱਲ ਨਹੀਂ।
ਪ੍ਰਧਾਨ ਜੀ, ਇੱਕ ਬੇਨਤੀ ਆ ਵੀ ਜਿਹੜਾ ਤੁਸੀਂ ਅੱਜ ਦਾ ਇਹ ਅ, ਧਰਨਾ ਰੱਖਿਆ, ਇਹ ਇੱਥੇ ਮੀਟਿੰਗ ਰੱਖੀ ਹੈ, ਇਹ ਕਾਹਦੇ ਵਾਸਤੇ ਰੱਖੀ ਹੈ? ਵੀਡੀਓ ਬਣਾਉਣੀ ਦੋ ਕੁ ਮਿੰਟਾਂ ਦੀ ਬਸ, ਇਹ ਦੱਸੋ ਮਾੜਾ ਜਿਹਾ ਤੁਸੀਂ ਤੁਸੀਂ
ਦੋਨੋਂ ਕਹਿ ਰਹੇ ਹੋ। ਚਲੋ।
ਹਾਂਜੀ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਮੈਂ ਸੂਬਾ ਮੀਤ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ ਭੰਗਲ, ਤੇ ਅੱਜ ਅਸੀਂ ਬੋਰਡ ਮੈਨੇਜਮੈਂਟ ਦੇ ਵਿਰੁੱਧ ਜੋ ਨਿੱਜੀਕਰਨ ਸਰਕਾਰ ਤੇ ਮੈਨੇਜਮੈਂਟ ਮਿਲ ਕੇ ਲਾਗੂ ਕਰ ਰਹੀ ਹੈ, ਕਾਰਪੋਰੇਟ ਘਰਾਣਿਆਂ ਨੂੰ ਵਿੱਤ ਪਹੁੰਚਾਉਣ ਵਾਸਤੇ ਜੋ ਸਰਕਾਰੀ ਅਦਾਰੇ ਆ, ਜੋ ਲੋਕਾਂ ਨੂੰ ਸਰਕਾਰੀ ਨੌਕਰੀਆਂ ਮਿਲਦੀਆਂ, ਉਹਨਾਂ ਅਦਾਰਿਆਂ ਨੂੰ ਖਤਮ ਕਰਕੇ ਤੇ ਜਿਹੜਾ ਰੋਜ਼ਗਾਰ ਹੈ ਉਹਨੂੰ ਛਾਂਗਿਆ ਜਾ ਰਿਹਾ ਤੇ ਇਹਨਾਂ ਦਾ ਪੂਰੀ ਤਰ੍ਹਾਂ ਨਿੱਜੀਕਰਨ ਕਰਨ ਦੇ ਵਿਰੁੱਧ ਦੇ ਵਿੱਚ ਅਸੀਂ ਸਾਂਝੇ ਮੁਆਵਜ਼ੇ ਦੇ ਤਹਿਤ ਟੈਕਨੀਕਲ ਸਰਵਿਸ ਯੂਨੀਅਨ ਤੇ ਠੇਕਾ ਮੁਲਾਜ਼ਮ ਕੋਆਰਡੀਨੇਸ਼ਨ ਕਮੇਟੀ ਵੱਲੋਂ ਸਾਂਝੇ ਤੌਰ ਦੇ ਵਿੱਚ ਸਰਕਲ ਪੱਧਰ ਦੇ ਧਰਨੇ ਦੇ ਕੇ ਤੇ ਜਿਹੜੇ ਸਰਕਾਰ ਨੂੰ ਸੁਣਵਾਈ ਕਰਨ ਵਾਸਤੇ ਮੰਗ ਪੱਤਰ ਭੇਜਿਆ ਜਾਊਗਾ ਤੇ ਇਸ ਤੋਂ ਬਾਅਦ ਸੂਬਾਈ ਧਰਨਾ ਤਿੰਨ ਜੁਲਾਈ ਨੂੰ ਕਰਕੇ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੱਤੀ ਜਾਣੀ ਹੈ ਕਿ ਬਈ ਆਉਣ ਵਾਲਾ ਸਮਾਂ ਜਿਹੜਾ ਹੈਗਾ, ਨਿੱਜੀਕਰਨ ਦੇ ਹੱਥ ਜੇ ਪਿੱਛੇ ਨਹੀਂ ਹਟਾਏ ਜਾਂਦੇ ਤੇ ਅਸੀਂ ਤਿੱਖੇ ਤੇ ਲੰਬੇ ਸੰਘਰਸ਼ ਦੇ ਰਾਹ ਦੇ ਵਿੱਚ ਪ- ਪਾਵਾਂਗੇ ਤੇ ਨੌਂ ਜੁਲਾਈ ਦੀ ਜਿਹੜੀ ਹੜਤਾਲ ਹੈ ਉਹਨੂੰ ਮੁਕੰਮਲ ਤੌਰ ਤੇ ਕਾਮਯਾਬ ਕਰਨ ਵਾਸਤੇ ਅਸੀਂ ਅੱਜ ਇਹ ਮੀਟਿੰਗ ਕੀਤੀ।
ਜੇ ਤੇਈ ਨੂੰ ਤੁਹਾਡਾ ਕੋਈ ਪ੍ਰੋਗਰਾਮ, ਕੋਈ ਵਿਸ- ਪੰਜਾਬ ਸਰਕਾਰ ਨੇ, ਮੈਨੇਜਮੈਂਟ ਨੇ ਕੋਈ ਮੰਗਾਂ ਨਾ ਮੰਨੀਆਂ, ਉਹ ਤੋਂ ਬਾਅਦ ਫਿਰ ਤੁਸੀਂ ਕੀ ਕਰੋਗੇ ਉਹਦਾ?
ਅਸੀਂ ਇਸ ਤੋਂ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਤੇ ਹੋਰ ਜਿਹੜੀਆਂ ਜਥੇਬੰਦੀਆਂ ਲੜਨ ਵਾਲੇ ਜਿਹੜਾ ਤਬਕਾ ਹੈ ਉਹਨੂੰ ਨਾਲ ਜੋੜ ਕੇ ਤੇ ਸਰਕਾਰ ਨੂੰ ਇਸ ਗੱਲ 'ਤੇ ਮਜਬੂਰ ਕਰਾਂਗੇ ਤੇ ਅਸੀਂ ਜਿਹੜਾ ਸੰਘਰਸ਼ ਹੈ ਇਹਨੂੰ ਹੋਰ ਤਿੱਖਾ ਤੇ ਲੰਬਾ ਤੇ ਮਤਲਬ ਲੈ ਕੇ ਜਾਵਾਂਗੇ ਤੇ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰਾਂਗੇ ਕਿ ਬਈ ਨਿੱਜੀਕਰਨ ਦੇ ਹੱਥ ਮਗਰ।
ਇਹ ਜਿਹੜਾ ਭੰਗਲ ਗਰੁੱਪ ਦੇ ਵੀ ਟੈਕਨੀਕਲ ਸਰਵਿਸ ਯੂਨੀਅਨ ਦੇ ਨੁਮਾਇੰਦੇ ਨੇ, ਸੀ ਐਚ ਬੀ ਦੀ ਪੂਰੀ ਹਮਾਇਤ ਕਰਨਗੇ?
ਸੀ ਐਚ ਪੀ ਤੇ ਪੈਸਕੋ ਕਾਮਿਆਂ ਦੀ ਜਿਹੜੀ ਹੈ ਪੂਰੀ ਤਰ੍ਹਾਂ ਹਮਾਇਤ ਕਰਨਗੇ।
ਹਾਂਜੀ।
ਇਹਨਾਂ ਨੂੰ ਪੱਕੇ ਕਰਾਉਣਾ ਤੇ ਇਹਨਾਂ ਨੂੰ ਵੀ ਜਿਉਣ ਜੋਗਰੀ ਤਨਖਾਹ ਦਵਾਉਣ ਦੇ ਇਹਨਾਂ ਦੀ ਆਪਦੀ ਹੱਕ ਹੈ। ਇਹਨਾਂ ਦੇ ਹੱਕ ਵਾਸਤੇ ਅਸੀਂ ਲੜਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਬਈ ਪੰਦਰਵੀਂ ਲੇਬਰ ਕਾਨਫਰੰਸ ਉੱਨੀ ਸੌ ਸਤਵੰਜਾ ਦੇ ਕਾਨੂੰਨ ਦੇ ਮੁਤਾਬਿਕ ਇਹਨਾਂ ਦੀ ਤਨਖਾਹ ਜਿਹੜੀ ਹੈ ਜਿਉਣ ਜੋਗਰੀ ਤੈਅ ਕੀਤੀਆਂ ਜਾਣ ਤੇ ਜਿਹੜੀਆਂ ਖਾਲੀ ਪਈਆਂ ਪੋਸਟਾਂ, ਉਹਨਾਂ ਦੇ ਵਿੱਚ ਇਹਨਾਂ ਨੂੰ ਯੋਗਤਾ ਦੇ ਮੁਤਾਬਿਕ ਰੈਗੂਲਰ ਪੋਸਟਾਂ ਦੇ ਵਿੱਚ ਤਬਦੀਲ ਕੀਤਾ ਜਾਵੇ ਤੇ ਅਸੀਂ ਇਹਨਾਂ ਦਾ ਪੂਰੀ ਤਰ੍ਹਾਂ ਮਤਲਬ ਨਾਲ ਰਵਾਂਗੇ, ਨਾਲ ਖੜਾਂਗੇ। ਅੱਜ ਤੱਕ ਖੜੇ ਹਾਂ, ਅੱਗੇ ਵੀ ਖੜਦੇ ਰਵਾਂਗੇ।
ਕਈ ਵਾਰੀ ਇਹਨਾਂ ਵੱਲੋਂ ਜਾਣਕਾਰੀ ਵੀ ਮਿਲਿਆ ਵੀ ਸਾਡੀ ਤਨਖਾਹ ਸਮੇਂ ਸਿਰ ਨਹੀਂ ਪੈਂਦੀ, ਇਹਦੇ ਬਾਰੇ ਤੁਸੀਂ ਕੀ ਕਹੋਗੇ, ਕਿਉਂ ਨਹੀਂ ਪੈਂਦੀ?
ਅਸੀਂ ਕਹਿੰਦੇ ਹਾਂ ਕਿ ਬਈ ਮੈਨੇਜਮੈਂਟ ਤੇ ਸਰਕਾਰ ਜਿਹੜੀ ਨਿੱਜੀਕਰਨ ਨੂੰ ਤੇਜ਼ੀ ਨਾਲ ਲਾਗੂ ਕਰਨ ਵਾਸਤੇ, ਇਹਨਾਂ ਦੀ ਜਿਹੜੀ ਲੜਨ ਦੀ ਤਾਂਘ ਹੈ, ਇਹਨੂੰ ਕਮਜ਼ੋਰ ਕਰਨ ਵਾਸਤੇ ਅਜਿਹੀ ਹਰਕਤ ਕਰਦੀ ਹੈ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜੇ ਤਨਖਾਹ ਲੇਟ ਹੋਈ, ਜਿਹੜੇ ਅਧਿਕਾਰੀ ਵੱਲੋਂ ਲੇਟ ਕੀਤੀ ਜਾਂਦੀ ਹੈ, ਅਸੀਂ ਉਹਦਾ ਘਿਰਾਓ ਕਰਕੇ ਤੇ ਤਨਖਾਹ ਉਸੇ ਟਾਈਮ ਪਾਉਣ ਦਾ ਯਤਨ ਕਰਾਂਗੇ।
ਬਹੁਤ ਬਹੁਤ ਧੰਨਵਾਦ।